ਤੁ ਕਹ ਟਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਸੋ ਕੁਰਸੋ ਛੱਟੀਏ ਤਉ ਦਿਠ ਸੱਚੇ ਪਾਤਸ਼ਾਹ ਮਲ ਜਨਮ ਜਨਮੰਦੀ ਕੱਟੀਏ ਸਜਣ ਸੱਚੇ ਪਾਤਸ਼ਾਹ ਸਿਰਸ਼ਾ ਦਾਸੋ ਜਿਸ ਪਾਸ ਬਹਠਿਓ ਸੋਹੀਐ ਸਭਨਾ ਦਾ ਵੀਸਾ ਸਜਣ ਸਚਾ ਪਾਤਸ਼ਾਹ ਸਿਰਸ਼ੋ ਦਾ ਸ਼ਾਹ ਜਿਸ ਪਾਸ ਬਹਠਿਓ ਸੋਹੀਐ ਸਬਨ ਦਾ ਵੀਸਾਹ ਸਤਨਾਮ ਸ਼੍ਰੀ ਤਨੋ ਸ੍ਰੀ ਮਹੱਲਾ ਪੰਜਵਾਂ ਫਿਰਤ ਫਿਰਤ ਭੇਟੇ ਜਨ ਸਾਧੂ ਪੁਰ ਜਾਯਾ ਅਨ ਸਗਲ ਬਿਦ ਕਾਮ ਨ ਆਵੇ ਹਰ ਹਰ ਨਾਮ ਧਿਆ ਫਿਰਤ ਫਿਰਤ ਭੀਟੇ ਜਨ ਸਾਧੂ ਪੁਰ ਗੁਰ ਸਮਝਾਇਆ ਆਨ ਸਗਲ ਹਰ ਹਰ ਨਾਮ ਧਿਆਇਆ ਤਾਤੇ ਮੋਹੇ ਧਾਰੀ ਓਟ ਈਸ਼ਰ ਬਿਨ ਸਗਲ ਜੰਗਾਲ ਰਹਾ ਸੁਰਗ ਮਿਰਤ ਪਿਆਲ ਭੂ ਮੰਡਲ ਸਗਲ ਵਿਆਪੀ ਮਾਈ ਜੀ ਉਧਾਰਣ ਸਭ ਕੁਲ ਤਾਰਨ ਹਰ ਹਰ ਨਾਮ ਧਿਆਇ ਕ ਨਾਮ ਨਿਰੰજન ਗਾਈਐ ਪਾਈਐ ਸਰਬ ਨਿਧਾਨਾ ਕਰਿ ਕਿਰਪਾ ਜਿਸ ਦੇ ਸੁਆਮੀ ਬਿਰਲੇ ਕਾਹੂ ਜਨ ਨਾਨਕ ਨਾਮ ਨਿਰੰਜਨ ਗਾਇਆ ਪਾਈਆ ਸਰਬ ਨਿਧਾਨਾ ਕਰ ਕਿਰਪਾ ਜਿਸ ਦੇ ਸਵਾਮੀ ਬਿਰਲੇ ਕਾਹੂ ਜਨਾ ਵਾਹੀ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਤਨ ਸ੍ਰੀ ਮਹਲਾ 5 ਫਿਰਤ ਫਿਰਤ ਭੀਟੇ ਜਨ ਸਾਧੂ ਪੁਰ ਗੁਰ ਸਮਝਾਇਆ ਸਗਲ ਬਿੱਦ ਕਾਮਨਾ ਆਵੇ ਹਰ ਹਰ ਨਾਮ ਧਿਆਇਆ